ਸਤਿ ਸ਼੍ਰੀ ਅਕਾਲ ਜੀ ਪਿਆਰੇ ਵਿਦਿਆਰਥੀਓ, ਹੋਰ ਕਿਵੇਂ ਹੋ ਤੁਸੀਂ? ਮੈਂ Dr.Jaspreet ਆਪਣੇ YouTube ਦੇ ਚੈਨਲ ਪੰਜਾਬੀ ਵਿਦ ਜਸ ਮੈਮ ਦੇ ਉੱਤੇ ਅਗਲਾ ਟੌਪਿਕ ਤੁਹਾਡੇ ਲਈ ਲੈ ਕੇ ਹਾਜ਼ਰ ਹੋਈ ਹਾਂ। ਅੱਜ ਦਾ ਆਪਣਾ ਵਿਸ਼ਾ ਹੈਗਾ ਵਿਦਿਆਰਥੀਓ, ਸਾਥੀਓ, ਬਹੁਆਰਥਕ ਸ਼ਬਦ। ਬਹੁਆਰਥਕ ਸ਼ਬਦ ਕੀ ਹੁੰਦੇ ਨੇ? ਜਦੋਂ ਇੱਕ ਹੀ ਸ਼ਬਦ ਦੇ ਕਾਫੀ ਸਾਰੇ ਮੀਨਿੰਗ ਹੋਣ। ਜਿਵੇਂ ਕਿ ਐਗਜ਼ਾਮਪਲ ਦੇ ਤੌਰ ਦੇ ਉੱਤੇ ਅੰਗ ਸ਼ਬਦ ਹੈਗਾ ਏ, ਠੀਕ ਹੈ। ਅੰਗ ਸ਼ਬਦ ਜਿਹੜਾ ਹੈਗਾ ਏ, ਉਹ ਕਿਸ ਕਿਸ ਚੀਜ਼ ਲਈ ਵਰਤਿਆ ਜਾਂਦਾ? ਅੰਗ ਦਾ ਮਤਲਬ ਹੁੰਦਾ ਸਰੀਰ ਦਾ ਕੋਈ ਅੰਗ, ਠੀਕ ਹੈ। ਅੰਗ ਦਾ ਮਤਲਬ ਹੁੰਦਾ ਕਿਸੇ ਕਿਸੇ ਧਾਰਮਿਕ ਪੁਸਤਕ ਦਾ ਜਿਹੜਾ ਪੇਜ ਹੁੰਦਾ, ਉਹਨੂੰ ਵੀ ਅੰਗ ਬੋਲਿਆ ਜਾਂਦਾ, ਕਿਉਂਕਿ ਜਿਵੇਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਪੇਜ ਨੂੰ ਬੋਲਦੇ ਹਾਂ ਅੰਗ, ਹਨਾ, ਉਹਨੂੰ ਅਸੀਂ ਅੰਗ ਬੋਲਦੇ ਹਾਂ, ਠੀਕ ਹੈ। ਉਸ ਤੋਂ ਬਾਅਦ ਕਈ ਜਿਹੜੇ ਸ਼ਬਦ ਹੈਗੇ ਨੇ, ਅੰਗ ਦਾ ਮਤਲਬ ਹੁੰਦਾ ਸਰੀਰ ਦਾ ਹਿੱਸਾ, ਅੰਗ ਦਾ ਮਤਲਬ ਹੈਗਾ ਨਾਲ, ਠੀਕ ਹੈ, ਵੀ ਤੁਸੀਂ ਮੇਰੇ ਅੰਗ ਸੰਗ ਰਹੋ, ਇਹਦਾ ਮਤਲਬ ਇਹ ਵੀ ਹੁੰਦਾ। ਤੇ ਅੰਗ ਦਾ ਮਤਲਬ ਰਿਸ਼ਤੇਦਾਰ ਵੀ ਹੁੰਦਾ ਕਿ ਵੀ ਰਿਸ਼ਤੇਦਾਰ ਸਾਡੇ ਅੰਗ ਸੰਗ ਹੈਗੇ ਨੇ, ਸਾਡੇ ਰਿਸ਼ਤੇਦਾਰ, ਹਨਾ, ਰਿਸ਼ਤੇਦਾਰਾਂ ਨੂੰ ਵੀ ਅੰਗ ਕਿਹਾ ਜਾਂਦਾ। ਇਸ ਤਰ੍ਹਾਂ ਪੰਜਾਬੀ ਦੇ ਵਿੱਚ ਇੱਕ ਸ਼ਬਦ ਦੇ ਹੀ ਕਾਫੀ ਸਾਰੇ ਮੀਨਿੰਗ ਹੁੰਦੇ ਨੇ। ਇਕੱਲੀ ਪੰਜਾਬੀ ਦੇ ਵਿੱਚ ਨਹੀਂ ਹੁੰਦੇ, ਹਰ ਭਾਸ਼ਾ ਦੇ ਵਿੱਚ ਵੀ ਕਈ ਸ਼ਬਦਾਂ ਦੇ ਕਈ ਕਈ ਮੀਨਿੰਗ ਹੁੰਦੇ ਨੇ, ਜਿੱਥੇ ਹਿਸਾਬ ਦੇ ਨਾਲ ਕਈ ਵਾਰੀ ਸਿਚੁਏਸ਼ਨ ਕਿੱਦਾਂ ਦੀ ਹੁੰਦੀ ਹੈ, ਉੱਥੇ ਅਸੀਂ ਲਾਉਣੇ ਹੁੰਦੇ ਆ। ਦੂਜਾ ਆਪਣਾ ਹੈਗਾ ਏ ਉੱਤਰ। ਉੱਤਰ ਦਾ ਮਤਲਬ ਹੁੰਦਾ ਏ ਕਿਸੇ ਥਾਂ ਤੋਂ ਉਤਰਨਾ। ਸਭ ਤੋਂ ਪਹਿਲਾਂ ਜਵਾਬ, ਉੱਤਰ ਦਾ ਮਤਲਬ ਹੁੰਦਾ ਕਿਸੇ ਥਾਂ ਤੋਂ ਉਤਰਨਾ। ਦੂਸਰਾ ਹੈਗਾ ਏ ਉੱਤਰ ਦਾ ਮਤਲਬ ਕੋਈ ਕਿਸੇ ਜਗ੍ਹਾ ਦੇ ਉੱਤੇ ਉੱਤਰ ਜਿਹੜੀ ਹੈਗੀ ਆਪਣੀ ਦਿਸ਼ਾ ਹੋ ਗਈ, ਹਨਾ, ਜਿਹਨੂੰ ਅੰਗਰੇਜ਼ੀ ਦੇ ਵਿੱਚ ਕੀ ਕਹਿੰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖਿਓ, ਪੰਜਾਬੀ ਦੇ ਵਿੱਚ ਉੱਤਰ ਨੂੰ ਅੰਗਰੇਜ਼ੀ ਦੇ ਵਿੱਚ ਕੀ ਕਿਹਾ ਜਾਂਦਾ ਹੈ। ਉੱਤਰ ਦਾ ਮਤਲਬ ਉਤਰਨਾ, ਕਿਸੇ ਥਾਂ ਤੋਂ ਉਤਰਨਾ। ਉੱਤਰ ਦਾ ਮਤਲਬ ਜਵਾਬ, ਆਨਸਰ, ਹਨਾ, ਐਦਾਂ ਦੇ ਸ਼ਬਦ ਹੈਗੇ ਨੇ। ਇਹਨਾਂ ਨੂੰ ਅਸੀਂ ਕਹਿੰਦੇ ਆ ਬਹੁਅਰਥਕ ਸ਼ਬਦ, ਇੱਕ ਸ਼ਬਦ ਦੇ ਜਦੋਂ ਕਾਫੀ ਸਾਰੇ ਮੀਨਿੰਗ ਹੋਣ। ਹਲੇ ਮੈਂ ਸਿਰਫ ਤੁਹਾਨੂੰ ਉੱਤਰ ਦੇ ਦੋ ਸ਼ਬਦ ਦੱਸਿਆ, ਹੋਰ ਤੁਸੀਂ ਅਗਰ ਤੁਹਾਨੂੰ ਲੱਗਦਾ ਵੀ ਤੁਹਾਡੇ ਮਾਈਂਡ ਦੇ ਵਿੱਚ ਜਾਂ ਤੁਹਾਡੇ ਦਿਮਾਗ ਦੇ ਵਿੱਚ ਹੋਰ ਮੀਨਿੰਗ ਹੈਗੇ ਨੇ, ਤਾਂ ਕਮੈਂਟ ਸੈਕਸ਼ਨ 'ਚ ਜ਼ਰੂਰ ਲਿਖਿਓ ਤੇ ਅਗਲੀ ਵੀਡੀਓ ਦੇ ਵਿੱਚ ਜਲਦੀ ਹਾਜ਼ਰ ਹੁੰਦੇ ਹਾਂ।